ਸਾਡੇ ਆਪਣੇ Jalandhar ਦੀ ਬੇਟੀ ਨੇ ਪੂਰੇ ਇੰਡੀਆ ਦਾ, ਪੂਰੇ Jalandhar ਦਾ ਨਾਮ ਰੌਸ਼ਨ ਕੀਤਾ ਹੈ। ਪੰਜਾਬ ਦੇ ਫਾਰਮਰਸ ਨੂੰ ਰਿਪਰੈਜ਼ੈਂਟ ਕੀਤਾ ਹੈ ਮਿਸ ਗ੍ਰੈਂਡ ਇੰਡੀਆ 'ਚ। Now she is Miss Grand India. ਤੇ ਹੁਣ ਰੇਚਲ ਥਾਈਲੈਂਡ ਐਂਡ ਕੰਬੋਡੀਆ ਜਾ ਰਹੀ ਹੈ ਆਪਣੀ ਕੰਟਰੀ ਨੂੰ ਰਿਪਰੈਜ਼ੈਂਟ ਕਰਨ ਦੇ ਲਈ ਮਿਸ ਗ੍ਰੈਂਡ ਇੰਟਰਨੈਸ਼ਨਲ ਇਵੈਂਟ ਦੇ ਵਿੱਚ, ਜਿੱਥੇ ਦੁਨੀਆ ਭਰ ਦੀਆਂ ਅੱਸੀ ਕੰਟਰੀਜ਼ ਨਾਲ ਇੱਕ ਪ੍ਰੈਸਟੀਜੀਅਸ ਟਾਈਟਲ ਲਈ ਕੰਪੀਟ ਕਰੇਗੀ। ਤੁਹਾਨੂੰ ਦੱਸ ਦਈਏ, ਰੈਚਲ ਨੇ already Miss Super Talent of the World the title ਵੀ ਜਿੱਤਿਆ ਹੈ, ਜੋ ਟਾਈਟਲ ਸਾਡੇ ਦੇਸ਼ ਨੂੰ ਦਸ ਸਾਲਾਂ ਬਾਅਦ ਮਿਲਿਆ ਹੈ। ਰੈਚਲ ਨੂੰ ਉਹਨਾਂ ਦੇ ਆਉਣ ਵਾਲੇ ਇਵੈਂਟ ਲਈ ਸਾਡੇ ਵੱਲੋਂ ਬੈਸਟ ਵਿਸ਼ੇਸ ਨੇ। ਸਾਡੇ ਆਪਣੇ Jalandhar ਦੀ ਬੇਟੀ ਨੇ ਪੂਰੇ ਇੰਡੀਆ ਦਾ, ਪੂਰੇ Jalandhar ਦਾ ਨਾਮ ਰੌਸ਼ਨ ਕੀਤਾ ਹੈ। ਪੰਜਾਬ ਦੇ ਫਾਰਮਰਸ ਨੂੰ ਰਿਪਰੈਜ਼ੈਂਟ ਕੀਤਾ ਹੈ ਮਿਸ ਗ੍ਰੈਂਡ ਇੰਡੀਆ 'ਚ। Now she is Miss Grand India. ਤੇ ਹੁਣ ਰੇਚਲ ਥਾਈਲੈਂਡ ਐਂਡ ਕੰਬੋਡੀਆ ਜਾ ਰਹੀ ਹੈ ਆਪਣੀ ਕੰਟਰੀ ਨੂੰ ਰਿਪਰੈਜ਼ੈਂਟ ਕਰਨ ਦੇ ਲਈ ਮਿਸ ਗ੍ਰੈਂਡ ਇੰਟਰਨੈਸ਼ਨਲ ਇਵੈਂਟ ਦੇ ਵਿੱਚ, ਜਿੱਥੇ ਦੁਨੀਆ ਭਰ ਦੀਆਂ ਅੱਸੀ ਕੰਟਰੀਜ਼ ਨਾਲ ਇੱਕ ਪ੍ਰੈਸਟੀਜੀਅਸ ਟਾਈਟਲ ਲਈ ਕੰਪੀਟ ਕਰੇਗੀ। ਤੁਹਾਨੂੰ ਦੱਸ ਦਈਏ, ਰੈਚਲ ਨੇ already Miss Super Talent of the World the title ਵੀ ਜਿੱਤਿਆ ਹੈ, ਜੋ ਟਾਈਟਲ ਸਾਡੇ ਦੇਸ਼ ਨੂੰ ਦਸ ਸਾਲਾਂ ਬਾਅਦ ਮਿਲਿਆ ਹੈ। ਰੈਚਲ ਨੂੰ ਉਹਨਾਂ ਦੇ ਆਉਣ ਵਾਲੇ ਇਵੈਂਟ ਲਈ ਸਾਡੇ ਵੱਲੋਂ ਬੈਸਟ ਵਿਸ਼ੇਸ ਨੇ। ਸਾਡੇ ਆਪਣੇ Jalandhar ਦੀ ਬੇਟੀ ਨੇ ਪੂਰੇ ਇੰਡੀਆ ਦਾ, ਪੂਰੇ Jalandhar ਦਾ ਨਾਮ ਰੌਸ਼ਨ ਕੀਤਾ ਹੈ। ਪੰਜਾਬ ਦੇ ਫਾਰਮਰਸ ਨੂੰ ਰਿਪਰੈਜ਼ੈਂਟ ਕੀਤਾ ਹੈ ਮਿਸ ਗ੍ਰੈਂਡ ਇੰਡੀਆ 'ਚ। Now she is Miss Grand India. ਤੇ ਹੁਣ ਰੇਚਲ ਥਾਈਲੈਂਡ ਐਂਡ ਕੰਬੋਡੀਆ ਜਾ ਰਹੀ ਹੈ ਆਪਣੀ ਕੰਟਰੀ ਨੂੰ ਰਿਪਰੈਜ਼ੈਂਟ ਕਰਨ ਦੇ ਲਈ ਮਿਸ ਗ੍ਰੈਂਡ ਇੰਟਰਨੈਸ਼ਨਲ ਇਵੈਂਟ ਦੇ ਵਿੱਚ, ਜਿੱਥੇ ਦੁਨੀਆ ਭਰ ਦੀਆਂ ਅੱਸੀ ਕੰਟਰੀਜ਼ ਨਾਲ ਇੱਕ ਪ੍ਰੈਸਟੀਜੀਅਸ ਟਾਈਟਲ ਲਈ ਕੰਪੀਟ ਕਰੇਗੀ। ਤੁਹਾਨੂੰ ਦੱਸ ਦਈਏ, ਰੈਚਲ ਨੇ already Miss Super Talent of the World the title ਵੀ ਜਿੱਤਿਆ ਹੈ, ਜੋ ਟਾਈਟਲ ਸਾਡੇ ਦੇਸ਼ ਨੂੰ ਦਸ ਸਾਲਾਂ ਬਾਅਦ ਮਿਲਿਆ ਹੈ। ਰੈਚਲ ਨੂੰ ਉਹਨਾਂ ਦੇ ਆਉਣ ਵਾਲੇ ਇਵੈਂਟ ਲਈ ਸਾਡੇ ਵੱਲੋਂ ਬੈਸਟ ਵਿਸ਼ੇਸ ਨੇ। ਸਾਡੇ ਆਪਣੇ Jalandhar ਦੀ ਬੇਟੀ ਨੇ ਪੂਰੇ ਇੰਡੀਆ ਦਾ, ਪੂਰੇ Jalandhar ਦਾ ਨਾਮ ਰੌਸ਼ਨ ਕੀਤਾ ਹੈ। ਪੰਜਾਬ ਦੇ ਫਾਰਮਰਸ ਨੂੰ ਰਿਪਰੈਜ਼ੈਂਟ ਕੀਤਾ ਹੈ ਮਿਸ ਗ੍ਰੈਂਡ ਇੰਡੀਆ 'ਚ। Now she is Miss Grand India. ਤੇ ਹੁਣ ਰੇਚਲ ਥਾਈਲੈਂਡ ਐਂਡ ਕੰਬੋਡੀਆ ਜਾ ਰਹੀ ਹੈ ਆਪਣੀ ਕੰਟਰੀ ਨੂੰ ਰਿਪਰੈਜ਼ੈਂਟ ਕਰਨ ਦੇ ਲਈ ਮਿਸ ਗ੍ਰੈਂਡ ਇੰਟਰਨੈਸ਼ਨਲ ਇਵੈਂਟ ਦੇ ਵਿੱਚ, ਜਿੱਥੇ ਦੁਨੀਆ ਭਰ ਦੀਆਂ ਅੱਸੀ ਕੰਟਰੀਜ਼ ਨਾਲ ਇੱਕ ਪ੍ਰੈਸਟੀਜੀਅਸ ਟਾਈਟਲ ਲਈ ਕੰਪੀਟ ਕਰੇਗੀ। ਤੁਹਾਨੂੰ ਦੱਸ ਦਈਏ, ਰੈਚਲ ਨੇ already Miss Super Talent of the World the title ਵੀ ਜਿੱਤਿਆ ਹੈ, ਜੋ ਟਾਈਟਲ ਸਾਡੇ ਦੇਸ਼ ਨੂੰ ਦਸ ਸਾਲਾਂ ਬਾਅਦ ਮਿਲਿਆ ਹੈ। ਰੈਚਲ ਨੂੰ ਉਹਨਾਂ ਦੇ ਆਉਣ ਵਾਲੇ ਇਵੈਂਟ ਲਈ ਸਾਡੇ ਵੱਲੋਂ ਬੈਸਟ ਵਿਸ਼ੇਸ ਨੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।